ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਅੱਜ ਗੱਲ ਦਾ ਵਿਸ਼ਾ ਹੈ ਕਿ ਮਾਰਕੀਟ ਕਮੇਟੀ ਬਿਲਗਾ ਦਾ ਚੇਅਰਮੈਨ ਬਣਨ ਵਿੱਚ ਕੀ ਧੜੇਬੰਦੀ ਹੋ ਗਈ ਹੈ। ਗੁਰਨਾਮ ਸਿੰਘ ਜੱਕੂ ਨੂੰ ਵੀ ਚੇਅਰਮੈਨ ਬਣਾਉਣ ਲਈ ਨਾਮ ਪਾਰਟੀ ਨੂੰ ਭੇਜਿਆ ਗਿਆ ਸੀ। ਇਸ ਦਾ ਪਾਰਟੀ ਦਾ ਜਿਸ ਤਰ੍ਹਾਂ ਪਾਰਟੀ ਦੇ ਅੰਦਰ ਵਿਰੋਧ ਹੋਇਆ ਸੀ, ਜਦੋਂ ਕਿ ਬਿਲਗਾ ਯੂਨਿਟ ਨੇ ਪਹਿਲਾਂ ਖੁਦ ਹੀ ਬੀਬੀ ਮਾਨ ਨੂੰ ਕਿਹਾ ਸੀ ਕਿ ਬਿਲਗੇ 'ਚ ਜਿਸ ਨੂੰ ਵੀ ਚੇਅਰਮੈਨ ਬਣਾਇਆ ਜਾਵੇਗਾ ਸਾਡੀ ਸਹਿਮਤੀ ਹੋਵੇਗੀ। ਇਸ ਦੇ ਬਾਵਜੂਦ ਵੀ ਵਿਰੋਧ ਹੋਇਆ। ਫਿਰ ਫੈਸਲਾ ਹੋਇਆ ਕਿ ਪੁਰਾਣੇ ਵਲੰਟੀਅਰਾਂ 'ਚੋਂ ਕਿਸੇ ਇੱਕ ਨੂੰ ਬਣਾਇਆ ਜਾਵੇਗਾ। ਇਹ ਗੁਣਾ ਪਿਆ ਬੀਬੀ ਗੁਰਮੀਤ ਕੌਰ 'ਤੇ, ਜਿਸ ਨੂੰ ਵਧਾਈਆਂ ਮਿਲ ਰਹੀਆਂ। ਜੋ ਇਸ ਵੇਲੇ ਤੁਸੀਂ ਦੇਖਦੇ ਹੋ, ਭਾਵੇਂ ਕਿ ਕਈ ਮੀਟਿੰਗਾਂ ਵਿੱਚ ਮਨ ਦੀ ਭੜਾਸ ਵੀ ਕਰਕੇ ਤੁਰਦੇ ਬਣਦੇ ਨੇ, ਇਹ ਵੀ ਵਰਤਾਰਾ ਸੁਣਿਆ। ਆਓ ਅਗਾਂਹ ਗੱਲ ਕਰਦੇ ਹਾਂ ਕਿ ਮਾਰਕੀਟ ਕਮੇਟੀ ਬਿਲਗਾ ਦੀ ਚੇਅਰਮੈਨ ਗੁਰਮੀਤ ਕੌਰ ਸੰਘੇੜਾ ਬਣਨ 'ਤੇ ਆਮ ਆਦਮੀ ਪਾਰਟੀ 'ਚ ਕੋਈ ਨਾਰਾਜ਼ਗੀ ਹੈ। ਇਸ ਗੱਲ 'ਤੇ ਅੱਗੇ ਗੱਲ ਕਰਦੇ ਹਾਂ। ਚੇਅਰਮੈਨ ਗੁਰਮੀਤ ਕੌਰ ਸੰਘੇੜਾ ਵੱਲੋਂ ਅਹੁਦਾ ਸੰਭਾਲਣ ਸਮੇਂ ਇਕੱਤਰ ਲੋਕਾਂ ਨੂੰ ਦਿੱਤੇ ਭਾਸ਼ਣ ਵਿੱਚ ਭਾਵੇਂ ਰਾਜਵਿੰਦਰ ਕੌਰ ਥਿਆੜਾ ਦੀ ਗੱਲ ਕਰ ਲਈਏ, ਚਾਹੇ ਇੰਦਰਜੀਤ ਕੌਰ ਮਾਨ ਦੀ ਗੱਲ ਕਰ ਲਈਏ, ਇਸ ਬਾਰੇ ਮੈਂ ਆਪਣੇ ਸਵਾਲ ਰਾਹੀਂ ਵੀ ਉਹਨਾਂ ਤੋਂ ਜਵਾਬ ਮੰਗਿਆ ਸੀ ਕਿ ਪਾਰਟੀ ਵਿੱਚ ਇਸ ਅਹੁਦੇ ਨੂੰ ਲੈ ਕੇ ਕੋਈ ਵਾਕਿਆ ਨਾਰਾਜ਼ਗੀ ਹੈ। ਇਸ ਬਾਰੇ ਤੁਸੀਂ ਪਹਿਲੀ ਵੀਡੀਓ ਵਿੱਚ ਸੁਣਿਆ ਜਵਾਬ ਕੀ ਸੀ ਬੀਬੀ ਥਿਆੜਾ ਦਾ, ਕੀ ਕਿਹਾ ਬੀਬੀ ਮਾਨ ਨੇ। ਹੁਣ ਗੱਲ ਕਰ ਲੈਂਦੇ ਹਾਂ ਕਿ ਇਹ ਗੁਰਮੀਤ ਕੌਰ ਸੰਘੇੜਾ 'ਤੇ ਗੁਣਾ ਕਿਵੇਂ ਪਿਆ। ਭਾਵੇਂ ਬੀਬੀ ਮਾਨ ਨੇ ਆਪਣੇ ਭਾਸ਼ਣ ਵਿੱਚ ਦੱਸਿਆ ਸੀ, ਪਹਿਲਾਂ ਆਓ ਤੁਹਾਨੂੰ ਉਹ ਵੀ ਭਾਸ਼ਣ ਸੁਣਾ ਦਿੰਦੇ ਹਾਂ। ਬੀਬੀ ਮਾਨ ਇੰਦਰਜੀਤ ਕੌਰ ਨੂੰ ਸੁਣੋ।
ਮੈਂ ਸਰਦਾਰਨੀ ਗੁਰਮੀਤ ਕੌਰ ਜੀ ਤੋਂ ਪਹਿਲਾਂ ਤੋਂ ਪ੍ਰਭਾਵਿਤ ਹਾਂ ਕਿ ਜਦੋਂ ਮੈਂ ਹਲਕਾ ਇੰਚਾਰਜ ਵੀ ਨਹੀਂ ਸੀ ਅਜੇ ਲੱਗੀ, ਸਿਰਫ ਮੈਂ ਜੁਆਇਨ ਕੀਤੀ ਸੀ ਪਾਰਟੀ 10 ਕੁ ਦਿਨ, 10 ਕੁ ਦਿਨ ਬਾਅਦ ਮੈਨੂੰ ਹਲਕਾ ਇੰਚਾਰਜ ਲਗਾ ਦਿੱਤਾ ਗਿਆ ਸੀ। ਔਰ ਇੱਦਾਂ ਸੀਗਾ ਜਿਵੇਂ ਹਨੇਰਾ ਹੁੰਦਾ ਚਾਰ ਚੁਫੇਰੇ। ਮੈਂ ਇੱਕ ਹਨੇਰੇ ਖੂਹ ਦੇ ਵਿੱਚ ਸੀ, ਮੈਨੂੰ ਸਮਝ ਨਹੀਂ ਸੀ ਆਉਂਦੀ ਕਿ ਕਿੱਧਰ ਹੱਥ ਪਾਵਾਂ, ਕਿਹਨੂੰ ਮਿਲਾਂ, ਕਿਹਨੂੰ ਕਹਾਂ, ਮੈਂ ਹਲਕਾ ਤੋਰਨਾ ਕਿਵੇਂ ਤੋਰਾਂਗੀ, ਕਿੱਥੇ ਨੇ ਵਰਕਰ, ਕਿਵੇਂ ਚਲਾਵਾਂਗੀ। ਤਾਂ ਫਿਰ ਉਸ ਵੇਲੇ ਮੇਰੀ ਗੱਲ ਜਿਹੜੀ ਆ ਨਾ ਉਹ ਭੁਪਿੰਦਰ ਸਿੰਘ ਨਾਲ ਹੋਈ ਤੇ ਮੈਂ ਪਹਿਲੀ ਵਾਰੀ ਬਿਲਗੇ ਦੇ ਵਿੱਚ ਇਹਨਾਂ ਦੇ ਘਰ ਪਹੁੰਚੀ ਸੀ। ਉੱਥੇ ਬੈਠ ਕੇ ਸਾਰੀਆਂ ਗੱਲਾਂ ਬਾਤਾਂ ਹੋਈਆਂ ਕਿ ਵੀ ਕੌਂਸਲਰ ਬਣੇ ਸੀ, ਆਮ ਆਦਮੀ ਪਾਰਟੀ ਦੇ ਇਕਲੌਤੇ ਕੌਂਸਲਰ ਸੀ ਇਹ, ਔਰ ਮੈਨੂੰ ਲੱਗਦਾ ਪੰਜਾਬ 'ਚ ਇਕੱਲੇ ਹੀ ਕੌਂਸਲਰ ਸੀ ਆਮ ਆਦਮੀ ਪਾਰਟੀ ਦੇ, ਕਿਤੇ ਕੋਈ ਜਿਹੜੀ ਲੜਾਈ ਦੇ ਵਿੱਚ ਆਇਆ ਨਹੀਂ ਸੀ। ਉਦੋਂ ਸਿਰਫ ਤੇ ਸਿਰਫ ਖਾਨਾ ਪੂਰਤੀ ਵਾਸਤੇ ਇਲੈਕਸ਼ਨ ਲੜੀ ਗਈ ਸੀ ਔਰ ਇਹ ਕੌਂਸਲਰ ਬਣੇ। ਕੌਂਸਲਰ ਬਣ ਕੇ ਦੇਖੋ ਮੁਕਾਬਲਾ ਕਰਨਾ ਵੀ ਬੜਾ ਔਖਾ ਸੀ ਪਾਰਟੀ ਦੇ ਨਾਲ, ਉਹ ਵੀ ਕੀਤਾ ਔਰ 5 ਸਾਲ ਡਟ ਕੇ ਮਿਹਨਤ ਵੀ ਕੀਤੀ, ਪਾਰਟੀ ਦਾ ਵਕਾਰ ਬਣਾਇਆ।
ਔਰ ਪਾਰਟੀ ਦੇ ਵਕਾਰ ਬਣਾਉਂਦੇ ਨੇ। ਹੁਣ ਵੀ ਸਾਡੀਆਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜਿੱਥੇ ਕਿਤੇ ਸਾਨੂੰ ਲੱਗਦਾ ਸੀ ਕੋਈ ਅੜਦਾ ਥੁੜਦਾ ਕੰਮ ਆ, ਔਰ ਮੈਂ ਉਹ ਗੁਰਨਾਮ ਜੀ ਨੂੰ ਕਹਿ ਦਿੰਦੀ, ਬੀਬੀ ਜੀ ਨੂੰ ਭੇਜਦੀ ਹੈ, ਔਰ ਮੈਨੂੰ ਇਹਨਾਂ ਦੇ ਉੱਤੇ ਪੂਰਾ ਭਰੋਸਾ ਹੁੰਦਾ ਵੀ ਜਿੱਥੇ ਇਹ ਜਾ ਵੜੇ ਉੱਥੋਂ ਕੁਛ ਨਾ ਕੁਛ ਕੱਢ ਕੇ ਹੀ ਲੈ ਕੇ ਆਉਣਗੇ। ਔਰ ਇਹਨਾਂ ਦੀ ਮਿਹਨਤ ਆ, ਇਹਨਾਂ ਦੀ ਮਿਹਨਤ ਦੇ ਸਦਕਾ ਅੱਜ ਇਹ ਮੁਕਾਮ ਹਾਸਲ ਹੋਇਆ। ਸਾਨੂੰ ਚੁਣਨ ਵਾਸਤੇ ਦਿੱਤੇ ਗਏ ਸੀ, ਅਸੀਂ ਤਿੰਨ ਤਿੰਨ ਮੈਂਬਰਾਂ ਦੇ ਨਾਮ ਸਾਡੇ ਕੋਲੋਂ ਮੰਗੇ ਗਏ ਸੀ ਔਰ ਮੈਂ ਤਿੰਨ ਤਿੰਨ ਨਾਮ ਭੇਜੇ ਸੀ ਤਿੰਨਾਂ ਚੇਅਰਮੈਨੀਆਂ ਦੇ, ਔਰ ਉਹਨਾਂ ਦੇ ਵਿੱਚੋਂ ਪਾਰਟੀ ਨੇ ਇਹਨਾਂ ਨੂੰ ਚੁਣਿਆ।
ਤੁਸੀਂ ਸੁਣਿਆ ਬੀਬੀ ਇੰਦਰਜੀਤ ਕੌਰ ਮਾਨ ਨੂੰ, ਕਿਵੇਂ ਉਹਨਾਂ ਨੇ ਮਨ ਵਿੱਚ ਧਾਰ ਲਿਆ ਸੀ ਕਿ ਚੇਅਰਮੈਨ ਗੁਰਮੀਤ ਕੌਰ ਸੰਘੇੜਾ ਨੂੰ ਹੀ ਬਣਾਉਣਾ। ਵੈਸੇ 2017 'ਚ ਗੁਰਮੀਤ ਕੌਰ ਸੰਘੇੜਾ ਨਗਰ ਪੰਚਾਇਤ ਬਿਲਗਾ ਵਿੱਚ ਵਾਈਸ ਪ੍ਰਧਾਨ ਬਣਨ ਦੀ ਸੰਭਾਵਨਾ ਵੀ ਰੱਖਦੇ ਸੀ। ਉਸ ਵੇਲੇ ਕਾਂਗਰਸੀ ਲੀਡਰ ਜਗਬੀਰ ਸਿੰਘ ਬਰਾੜ ਦੀ ਇਹ ਭਾਵਨਾ ਸੀ ਕਿ ਕਿਉਂ ਨਾ ਬੀਬੀ ਗੁਰਮੀਤ ਕੌਰ ਸੰਘੇੜਾ ਨੂੰ ਵਾਈਸ ਪ੍ਰਧਾਨ ਬਣਾ ਦਿੱਤਾ ਜਾਵੇ, ਪਰ ਅਗਰ ਉਹ ਜੇ ਨਹੀਂ ਬਣੇ ਤਾਂ ਉਹਦੇ ਵਿੱਚ ਕੀ ਰਾਜ ਸੀ, ਉਹ ਵੀ ਤੁਹਾਨੂੰ ਫੇਰ ਕਿਸੇ ਵੀਡੀਓ ਵਿੱਚ ਸੁਣਾ ਦੇਵਾਂਗੇ। ਅੱਜ ਇਹੀ ਗੱਲ ਕਰਾਂਗੇ ਕਿ ਗੁਰਮੀਤ ਕੌਰ ਸੰਘੇੜਾ ਨੂੰ ਬੀਬੀ ਮਾਨ ਨੇ ਕਿਵੇਂ ਚੇਅਰਮੈਨ ਬਣਾਉਣ ਦੀ ਧਾਰ ਲਈ ਸੀ ਅਤੇ ਕਿਵੇਂ ਬੀਬੀ ਮਾਨ ਦੇ ਮਨ ਵਿੱਚ ਹਰਮਨ ਪਿਆਰੇ ਹੋਏ ਗੁਰਮੀਤ ਕੌਰ। ਜ਼ਿਕਰ ਕਰਦੇ ਹਾਂ, 2017-18 ਚ ਕਾਂਗਰਸ ਦੇ ਰਾਜ ਦੌਰਾਨ ਆਮ ਆਦਮੀ ਪਾਰਟੀ ਯੂਨਿਟ ਬਿਲਗਾ ਚੋਂ ਕੁਝ ਵਿਅਕਤੀ ਇਸ ਪਾਰਟੀ ਨੂੰ ਛੱਡ ਕੇ ਕਾਂਗਰਸ ਵਿੱਚ ਚਲੇ ਗਏ ਸੀ। ਸਿਰਫ ਉਸ ਵੇਲੇ ਨਾਂ ਦੋ ਸੀ ਜਿਹੜੇ ਚਮਕਦੇ ਸੀ, ਭੁਪਿੰਦਰ ਸਿੰਘ ਸੰਘੇੜਾ ਤੇ ਪਰਮਿੰਦਰ ਸਿੰਘ। ਬੀਬੀ ਮਾਨ ਨੂੰ ਜਦੋਂ ਉਸ ਪਾਰਟੀ ਵੱਲੋਂ ਇੰਚਾਰਜ ਲਗਾਇਆ ਗਿਆ, ਉਸ ਵੇਲੇ ਦੇਖਿਆ ਗਿਆ ਕਿ ਉਹਨਾਂ ਨੂੰ ਅਗਰ ਜੇ ਬਹੁਤਾ ਸਮਾਂ ਜਾਂ ਉਹਨਾਂ ਦੀ ਮਦਦ ਕੀਤੀ ਉਹਦੇ ਵਿੱਚ ਬੀਬੀ ਜਦੋਂ ਵੀ ਮਾਨ ਬਿਲਗੇ ਵਿੱਚ ਆਈ, ਗੁਰਮੀਤ ਕੌਰ ਬਿਲਗਾ 'ਚ ਬੀਬੀ ਮਾਨ ਦਾ ਪਰਛਾਵਾਂ ਬਣ ਕੇ ਰਹੀ। ਇਸ ਪਰਿਵਾਰ ਦਾ ਬਦਲ ਨਹੀਂ ਬਣ ਸਕਿਆ ਬਿਲਗੇ ਵਿੱਚ ਕੋਈ ਵੀ। ਪਰਮਿੰਦਰ ਸਿੰਘ ਭਾਵੇਂ ਕਿ ਪੁਰਾਣੇ ਵਲੰਟੀਅਰ ਹੋਣ ਕਰਕੇ ਬੀਬੀ ਮਾਨ ਪਰਮਿੰਦਰ ਸਿੰਘ ਨੂੰ ਵੀ ਅੱਜ ਵੀ ਬਰਾਬਰ ਦਾ ਮਾਣ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਮੇਰੇ ਦੇਖਣ ਵਿੱਚ ਪਾਰਟੀ ਨੂੰ ਸਮਾਂ ਦੇਣ ਵਿੱਚ ਭੁਪਿੰਦਰ ਸਿੰਘ ਦਾ ਮੁਕਾਬਲਾ ਕੋਈ ਨਹੀਂ ਕਰ ਸਕਿਆ। ਈਰਖਾ ਭਾਵੇਂ ਹੁਣ ਕੋਈ ਵੀ ਕਰੀ ਜਾਵੇ, ਨਾਰਾਜ਼ ਹੋਣ ਵਾਲਿਆਂ ਦੀ ਗਿਣਤੀ ਵੱਧ ਵੀ ਹੋ ਸਕਦੀ ਹੈ। ਹਰੇਕ ਪਿੰਡ ਵਿੱਚ ਕਈ ਕਈ ਧੜੇ ਬਣ ਜਾਂਦੇ ਨੇ ਪਾਰਟੀਆਂ ਦੇ ਅੰਦਰ। ਦਾਅਵਾ ਵੀ ਹਰੇਕ ਕੋਈ ਕਰ ਸਕਦਾ ਹੈ, ਪਰ ਪਾਰਟੀ ਦੀ ਤਰਫੋਂ ਦੂਸਰੀਆਂ ਪਾਰਟੀਆਂ ਖਿਲਾਫ ਕੰਮ ਕਰਨ ਲਈ ਮੋਹਰੀ ਲੱਗਣ ਵਿੱਚ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਸ ਕਰਕੇ ਅਗਰ ਬੀਬੀ ਗੁਰਮੀਤ ਕੌਰ ਨੂੰ ਇਹ ਅਹੁਦਾ ਮਿਲਿਆ ਤਾਂ ਬੀਬੀ ਮਾਨ ਨੇ ਸਮਝ ਸੋਚ ਕੇ ਇਹ ਅਹੁਦਾ ਦਿੱਤਾ। ਈਰਖਾ ਕਰਨ ਵਾਲੇ ਆਪਣੇ ਮਨ ਵਿੱਚ ਸੜ ਰਹੇ ਨੇ, ਇੱਥੋਂ ਤੱਕ ਕਿ ਆਪ ਨੂੰ ਉਹ ਪਿੱਛੇ ਲੈ ਜਾ ਰਹੇ ਨੇ। ਇਹ ਵੀ ਕਿਹਾ ਜਾ ਸਕਦਾ ਕਿ ਬਿਲਗੇ ਨੂੰ ਪਿੱਛੇ ਲੈ ਜਾ ਰਹੇ ਨੇ।
ਉਹ ਬਿਲਗੇ ਨੂੰ ਅੱਗੇ ਲੈ ਜਾਣ ਦੀ ਹੈਸੀਅਤ ਨਹੀਂ ਰੱਖਦੇ। ਅਗਰ ਇਸ ਪੋਜੀਸ਼ਨ ਤੇ ਆਉਣਾ ਹੈ ਤਾਂ ਉਹਨਾਂ ਨੂੰ ਦਿਲ ਦਰਿਆ ਕਰਨਾ ਪੈਣਾ। ਘਰ ਫੂਕ ਤਮਾਸ਼ਾ ਦੇਖਣ ਵਾਲੀ ਇਹ ਗੱਲ ਹੁੰਦੀ ਹੈ। ਸਾਡੀ ਪੂਰੀ ਨਜ਼ਰ ਹੈ ਕੌਣ ਪਾਰਟੀ ਵਿੱਚ ਅਹੁਦਿਆਂ ਨੂੰ ਲੈ ਕੇ ਨਾਰਾਜ਼ ਹੈ, ਕੌਣ ਕੰਮ ਕਰ ਰਿਹਾ, ਕੌਣ ਸਾਨੂੰ ਦਿਸ ਰਿਹਾ ਵੀ ਚਿੰਤਾ ਖੜ੍ਹੀ ਕਰ ਰਿਹਾ। ਬਿਲਗੇ ਦੀ ਚਿੰਤਾ ਕਿਸ ਨੂੰ ਹੈ? ਇਲਾਕੇ ਦੀ ਹੈ। ਇਹ ਰਾਜ ਕਰਦੀ ਪਾਰਟੀ ਵਿੱਚ ਧੜੇਬੰਦੀ ਵਿਕਾਸ ਨੂੰ ਠੋਕਰ ਮਾਰ ਦਿੰਦੀ ਹੈ। ਜੋ ਵਿਅਕਤੀ ਅਜਿਹੀ ਸੋਚ ਰੱਖਦਾ ਹੈ, ਉਸ ਕੋਲੋਂ ਅਸੀਂ ਵੀ ਦੂਰੀ ਬਣਾ ਕੇ ਚੱਲਦੇ ਹਾਂ। ਗੁਰਮੀਤ ਕੌਰ ਭਾਵੇਂ ਪੜ੍ਹੀ ਲਿਖੀ ਨਹੀਂ, ਪਰ ਹਰੇਕ ਨੂੰ ਉਤਸ਼ਾਹਿਤ ਕਰਨਾ ਉਹਦਾ ਸੁਭਾਅ ਹੈ। ਅਜਿਹੇ ਇਨਸਾਨ ਦੂਸਰਿਆਂ 'ਤੇ ਪ੍ਰਭਾਵ ਪਾਉਣ ਵਿੱਚ ਕਾਮਯਾਬ ਹੋ ਜਾਂਦੇ ਨੇ। ਜਿਹੜੇ ਤੰਗ ਦਿਲੀ ਵਾਲੇ ਨੇ, ਉਹਨਾਂ ਦੇ ਘਰਾਂ ਵੱਲ ਨੂੰ ਬੰਦਿਆਂ ਦੀ ਕਦੇ ਵੀ ਲਾਈਨ ਨਹੀਂ ਦੇਖੀ ਜਾ ਸਕਦੀ, ਜਦੋਂ ਕਿ ਗੁਰਮੀਤ ਕੌਰ ਦੇ ਘਰ ਨੂੰ ਜਾਣ ਵਾਲਿਆਂ ਦੀ ਅੱਜ ਕੱਲ੍ਹ ਲਾਈਨ ਲੱਗੀ ਹੋਈ ਹੈ। ਸੋ ਦੋਸਤੋ, ਇਹ ਜੋ ਤੁਹਾਡੇ ਅੱਗੇ ਅਸੀਂ ਪੱਖ ਰੱਖਿਆ, ਇਹਦੀ ਨੌਬਤ ਕਿਉਂ ਆਈ, ਬਿਲਗੇ ਤੋਂ ਫਿਲੌਰ ਨੂੰ ਟੈਂਪੂ ਪਿਛਲੇ ਦਿਨੀਂ ਕਿਉਂ ਬੰਦ ਹੋਏ, ਇਹ ਮਾਮਲਾ ਅਗਲੀ ਵੀਡੀਓ ਵਿੱਚ ਸੁਣਾਵਾਂਗੇ। ਇਸ ਮੁੱਦੇ ਤੇ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਰਿਹਾ, ਇਸ ਤੇ ਵੀ ਗੱਲ ਕਰਾਂਗੇ। ਕਿਉਂ ਟੈਂਪੂ ਬੰਦ ਕਰਨੇ ਪਏ ਸੀ, ਇਹ ਵੀ ਇੱਕ ਗੰਭੀਰ ਵਿਸ਼ਾ ਸੀ। ਇਸ ਵਿਸ਼ੇ ਤੇ ਕਿਸੇ ਵੀ ਪਾਰਟੀ ਨੇ ਪਹਿਲਾਂ ਆਪਣਾ ਕਦੀ ਸਟੈਂਡ ਨਹੀਂ ਲਿਆ। ਅਗਰ ਆਮ ਆਦਮੀ ਪਾਰਟੀ ਨੇ ਸਟੈਂਡ ਲਿਆ, ਇਹ ਮੰਗ ਲੋਕਾਂ ਦੀ ਸੀ। ਇਸ ਤੇ ਚਰਚਾ ਅਗਲੀ ਵੀਡੀਓ ਵਿੱਚ ਕਰਾਂਗੇ। ਕਿੰਨੇ ਕੁ ਦਿਨ ਇਹ ਸਟੈਂਡ ਜਿਹੜਾ ਲੈ ਸਕੀ ਹੈ ਪਾਰਟੀ, ਇਸ ਪਾਰਟੀ ਵਿੱਚ ਵੀ ਇਸ ਮਾਮਲੇ ਨੂੰ ਲੈ ਕੇ ਦੋ ਧੜੇ ਬਣੇ, ਦੋ ਧੜੇ ਬਣਨ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਇਹ ਧੜਾ ਬਣਾਉਣ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੈ ਕਿ ਟੈਂਪੂ ਹਟਾਉਣ ਦੇ ਪਿੱਛੇ ਵਜ੍ਹਾ ਕੀ ਹੈ, ਕਿਉਂਕਿ ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਮੁੱਢਲੇ ਤੌਰ ਤੇ ਨਹੀਂ ਜਾਣਦੇ। ਅਗਰ ਇਹ ਨੌਬਤ ਆਈ ਹੈ ਤੇ ਇਹਦੇ ਨੌਬਤ ਦੇ ਪਿੱਛੇ ਅਣਖ ਤੇ ਗੈਰਤ ਦੀ ਗੱਲ ਹੈ। ਅਣਖ ਅਤੇ ਗੈਰਤ ਨੂੰ ਕਾਇਮ ਰੱਖਣ ਵਾਲੇ ਕੁਝ ਉਂਗਲਾਂ ਤੇ ਲੋਕ ਹੁੰਦੇ ਆ। ਇਹਦੇ ਬਾਰੇ ਵਿਸਤਾਰ ਨਾਲ ਅਸੀਂ ਗੱਲ ਕਰਾਂਗੇ। ਕਿਹੜੇ ਜ਼ਮੀਰਾਂ ਵਾਲੇ ਲੋਕ ਹੈ, ਕਿਹੜੇ ਗੈਰ ਜ਼ਮੀਰ ਵਾਲੇ ਲੋਕ ਹੈ, ਇਹ 'ਤੇ ਵੀ ਚਰਚਾ ਕਰਾਂਗੇ। ਭਾਵੇਂ ਕਿ ਹਰ ਇਨਸਾਨ ਆਪਣੇ ਆਪ ਨੂੰ ਜ਼ਮੀਰ ਵਾਲਾ ਸਮਝਦਾ ਹੈ, ਭਾਵੇਂ ਕਿ ਇਹ ਮੁੱਦਾ ਅਸੀਂ ਪਿਛਲੇ ਸਮੇਂ ਵਿੱਚ ਚੱਕਿਆ ਤੇ ਕਿਵੇਂ ਇਹ ਟੈਂਪੂ ਜਿਹੜੀ ਯੂਨੀਅਨ ਸੀ, ਇਹਦੇ ਵਿੱਚ ਉਹ ਕਿਹੜੇ ਲੋਕ ਸੀ ਜਿਹੜੇ ਸਾਡੀਆਂ ਮਾਵਾਂ ਭੈਣਾਂ ਦੇ ਅੱਗੇ ਅਸ਼ਲੀਲ ਗਾਲਾਂ ਕੱਢਦੇ ਹੁੰਦੇ ਸੀ, ਤੇ ਸਾਨੂੰ ਇਸ ਗੱਲ ਦੀ ਜਿਹੜੀ ਸਾਡੇ ਤੱਕ ਇਹ ਪਹੁੰਚਦੀ ਸੀ ਸੂਚਨਾ, ਉਹਨੂੰ ਲੈ ਕੇ ਅਗਲੀ ਵੀਡੀਓ ਵਿੱਚ ਵਿਸਤਾਰ ਨਾਲ ਗੱਲ ਕਰਾਂਗੇ। ਅੱਜ ਇੰਨਾ ਹੀ ਦੋਸਤੋ, ਤੁਸੀਂ ਵੇਖਦੇ ਰਹੋ BilgaNews Online channel. Video ਚੰਗੀ ਲੱਗੀ, ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਅਗਰ ਤੁਹਾਡੇ ਇਸ ਵੀਡੀਓ ਨੂੰ ਲੈ ਕੇ ਕੋਈ ਵਿਚਾਰ ਹੋਣ ਤਾਂ ਤੁਸੀਂ ਪੰਜਾਬੀ ਵਿੱਚ ਸਾਡੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਵੀ ਲਿਖ ਸਕਦੇ ਹੋ। ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।